ਆਪਾਂ ਨਾ ਕਈ ਵਾਰੀ ਸੁਣਿਆ ਸੀ ਜਦੋਂ ਨਹੀਂ ਇੱਕ ਸਲਾਈਆਂ ਹੁੰਦੀਆਂ ਧਰਤੀ ਦੇ ਪਾਣੀ ਹੇਠਲਾ, ਧਰਤੀ ਵਾਲਾ ਪਾਣੀ ਚੈੱਕ ਕਰਨ ਵਾਸਤੇ, ਕਿੱਥੇ ਪਾਣੀ ਚੰਗਾ, ਕਿੱਥੇ ਮਾੜਾ, ਹਨਾ। ਉਹ ਤਜਰਬਾ ਸਾਡਾ ਅੱਜ ਹਰਭਗਤ ਕਰੂਗਾ। ਕਹਿੰਦਾ ਮੈਂ ਤੁਹਾਨੂੰ ਤਜਰਬਾ ਕਰਕੇ ਦਿਖਾਊਂਗਾ, ਜਿੱਥੇ ਪਾਣੀ ਚੰਗਾ ਹੋਇਆ ਉੱਥੇ ਤੇ ਸਲਾਈਆਂ ਮਿਲ ਜਾਣੀਆਂ, ਜਿੱਥੇ ਪਾਣੀ ਮਾੜਾ ਹੋਇਆ ਉੱਥੇ ਦੂਰ ਹੋ ਜਾਣੀਆਂ। ਇਹ ਵੀ ਆਟੋਮੈਟਿਕ ਅਸੀਂ ਦੋ ਤਿੰਨ ਵਾਰੀ ਪਰਖ ਲਿਆ ਇਸ ਜਗ੍ਹਾ ਦੇ ਉੱਤੇ, ਹਨਾ। ਤੇ ਇੱਕ ਬਾਈ ਤੂੰ ਵੀ ਕੱਲ ਚੱਕਦਾ, ਦੋ ਬੰਦਿਆਂ ਨੂੰ ਸਲਾਈਆਂ ਚਕਾਉਣਾ ਮੈਂ। ਤੇ ਚੱਕ ਸਲਾਈਆਂ ਕਿੱਥੇ, ਸਲਾਈਆਂ ਚੱਕ। ਇੱਕ ਤਾਂ ਆਹ ਸੀਗੀਆਂ ਇਸ ਜਗ੍ਹਾ ਤੇ ਜਿੱਥੇ ਖੜੇ ਪਾਣੀ ਚੰਗਾ ਹਰਭਗਤ ਇਹ?
ਚੰਗਾ ਫੁੱਲ।
ਪੂਰਾ ਚੰਗਾ। ਅੱਛਾ, ਜਿੱਥੇ ਮਾੜਾ ਹੋਇਆ ਉੱਥੇ ਫਿਰ ਦੂਰ ਹੋ ਜਾਣੀਆਂ ਆਪੇ ਹੀ?
ਆਪੇ ਹੀ ਚੱਲ।
ਅੱਛਾ, ਇਹ ਰੱਖਣੀਆਂ ਕਿਵੇਂ ਆ ਮਤਲਬ?
ਇਹ ਬਸ ਐ ਮੁੱਠੀ 'ਚ ਰੱਖਣੀਆਂ।
ਠੀਕ ਹੈ, ਠੀਕ ਹੈ।
ਜਮਾਂ ਸਾਰੇ ਨਾ।
ਲੈ ਵੀ ਇਹ ਪਤਾ ਲੱਗ ਜੂ ਅੱਜ। ਤੇ ਪਾਣੀ ਕਰਦੇ ਚੈੱਕ ਧਰਤੀ ਦਾ, ਕਿਉਂ?
ਮੁੱਠੀ ਜਮਾਂ ਪੋਲੀਆਂ ਰੱਖਣੀਆਂ ਜਿੰਨੀਆਂ ਹੋ ਸਕਦਾ। ਚੱਲਦੇ ਆਪਾਂ ਇੱਧਰ ਨੂੰ ਦੇਖਦੇ ਹਾਂ ਮਾੜਾ।
ਹਾਂ, ਹਾਂ।
ਦੇਖੋ।
ਲੈ ਦੇਖੀ ਚੱਲੋ ਵੀ ਜਿੱਧਰ ਨੂੰ ਉਰਲੇ ਪਾਸੇ ਦੇਖਦੇ ਆ ਹੁਣ।
ਦੇਖੋ।
ਹੁਣ ਆ ਗਈਆਂ ਦੂਰ, ਲੈ ਆਹ ਹੋ ਗਈਆਂ। ਆਹ ਦੇ, ਆਹ ਵੀ ਬਰਾਬਰ ਹੀ ਆਉਂਦੀਆਂ।
ਦੇਖੋ ਜੀ, ਚੱਲ ਉਧਰ ਆਪਾਂ ਖੂੰਜੇ 'ਚ ਚੰਗੇ ਵਾਲੇ ਥਾਂ ਲੈ ਚੱਲਦੇ ਹਾਂ।
ਹਾਂ, ਲੈ ਦੋਨਾਂ ਦੇਖਾਂਗੇ ਆਪਾਂ।
ਦੇਖੋ ਜੀ।
ਇੱਧਰ ਨੂੰ ਤਾਂ ਜਮਾਂ ਪਾਟ ਗਈਆਂ।
ਹਾਂ।
ਉਧਰੋਂ ਲਾ।
ਜਿੱਧਰ ਨੂੰ।
ਖੜ੍ਹ ਜਾਓ, ਰੁਕੋ, ਹੁਣ ਪਰਲੇ ਪਾਸੇ ਚੱਲਦੇ ਆਪਾਂ ਇੱਧਰ। ਹੋ ਉੱਥੇ ਖੂੰਜੇ 'ਚ ਕਹਿੰਦੇ ਪਾਣੀ ਚੰਗਾ ਹੈ। ਤੇ ਹੁਣ ਪਤਾ ਲੱਗ ਜਾਊ ਇੱਧਰ ਮਿਲਦੇ ਆ ਕਿ ਨਹੀਂ।
ਖੜ ਜਾ, ਉਹ ਖੜ ਜਾ।
ਸਹੀ ਕਰੋ। ਆ ਆ ਗਈਆਂ ਆਪੇ ਇੱਧਰ ਦਾ। ਆਹ ਦੇਖੋ ਬਾਈ, ਦੋਨੇ ਹੀ ਮਿਲ ਗਈਆਂ। ਆਹ ਦੇ, ਐਸ ਖੂੰਜੇ ਜਾ ਕੇ, ਜਦੋਂ ਵੀ ਅਸੀਂ ਐਸ ਖੂੰਜੇ ਚ ਆ ਜਾਂਦੇ ਆ ਤੇ ਉਦੋਂ, ਹੈਂ?
ਐ ਨੂੰ ਚੱਲ ਵੜਦੇ ਆਪਾਂ, ਹੋਰ ਚੈੱਕ ਕਰ ਲੈਣੇ।
ਚੱਲ ਹਟ ਜਾ, ਮੈਂ ਸਾਡੇ ਅੱਗੇ ਅੱਗੇ ਚੱਲਦਾ। ਦਿਖਾ ਦਈਏ ਤਜਰਬਾ ਵੀ ਜਿਹੜੀਆਂ ਸਲਾਈਆਂ ਸੀਗੀਆਂ ਹਨਾ, ਰਾਜਸਥਾਨ ਤੋਂ ਵੀ ਕਹਿੰਦੇ ਮਿਲਦੀਆਂ ਸੀ।
ਇਹ ਮੁੰਡੇ ਨੇ ਘਰੇ ਤਿਆਰ ਕਰੀਆਂ।
ਉਹ ਤਾਂਬੇ ਵਾਲੀਆਂ ਹੁੰਦੀਆਂ।
ਹਾਂ, ਇਹ ਆਪ ਤਿਆਰ ਕਰੀਆਂ ਆਪਣੀਆਂ।
ਹਾਂ, ਇੱਥੇ ਪਾਣੀ ਫਿਰ ਮਾੜਾ ਹੈ?
ਹਾਂ, ਫੇਰ ਨਰਮ ਆ।
ਆਹ ਦੇ ਦੋਨੇ ਇਕੱਠੀਆਂ। ਹਾਂ, ਦੋਨੇ ਇਕੱਠੀਆਂ ਚੌੜੀਆਂ ਲੈ।
ਹਾਂ, ਇਹ ਗੱਲ 'ਚ ਕੋਈ ਝੂਠ ਨਹੀਂ।
ਹੈਂ?
ਕੋਈ ਝੂਠ ਨਹੀਂ।
ਅੱਛਾ।
ਹਾਂ, ਦੱਸਦੇ ਤਾਂ ਉਤਲਾ ਪਾਣੀ ਹੈ ਕੱਲਾ ਇਹ।
ਹਾਂ।
ਹਾਂ।
ਇਹ ਮਿਲ ਗਈਆਂ।
ਚੰਗਾ ਆ ਗਿਆ।
ਹੈਂ?
ਇੱਥੇ ਫਿਰ ਚੰਗਾ।
ਆ ਵੀ ਆ ਨੇੜੇ ਹੋਊਗਾ।
ਹਾਂ, ਹੋ ਗਿਆ ਨਾ।
ਇਹ ਆ ਲੈ, ਆ ਲੈ, ਗੱਲ ਪੱਕੀ ਆ ਬਈ, ਹਨਾ?
ਓਕੇ ਨਾ?
ਵੀ ਸੱਚ ਗੱਲ ਆ ਬਾਈ, ਤੁਹਾਨੂੰ ਦਿਖਾ ਦੇ, ਕੋਈ ਜਾਦੂ ਨਹੀਂ ਇਹਦੇ ਵਿੱਚ। ਹੱਥ ਉਹ ਕਹਿੰਦਾ ਵੀ ਜਮਾਂ ਐ ਪੋਲੇ ਹੱਥ ਰੱਖਣੇ ਕਹਿੰਦਾ, ਹਨਾ?
ਕੱਲੀਆਂ ਬਰਕੈਣ ਦੀਆਂ ਡਾਹਣੀਆਂ ਤੇ।
ਹਾਂ।
ਬਸ ਹੋਰ ਕੁਝ ਨਹੀਂ ਹੱਥਾਂ 'ਚ।
ਹਾਂ।
ਹੱਥ ਐਂ ਰੱਖਣੇ, ਮੁੱਠੀ ਖੁੱਲ੍ਹੀ ਰੱਖ।
ਮੁੱਠੀ ਖੁੱਲ੍ਹੀ ਰੱਖਣੀ ਹੈ ਨਾ।
ਹਾਂ, ਜੇ ਕਿਸੇ ਨੂੰ ਕੋਈ ਸ਼ੱਕ ਆ ਤਾਂ ਬਾਕੀ ਆਪਣੇ ਕੋਲੇ ਆ ਕੇ ਵਹਿਮ ਕੱਢ ਲੇ।
ਠੀਕ ਹੈ ਜੇ ਭਾਈ, ਪਾਣੀ ਚੈੱਕ ਕਰ ਦੇਂਗੇ ਕਰਾਉਣਾ ਕਿਸੇ ਨੇ।
ਹਾਂ, ਕਰ ਦਿਆਂਗੇ। ਹਾਂ।
ਠੀਕ ਹੈ, ਤੇ ਪਾਣੀ ਚੈੱਕ।
ਪਾਣੀ ਦੀ ਗਾਰੰਟੀ ਹੋਊ।
ਪਾਣੀ ਦੀ ਗਾਰੰਟੀ ਹੋਊਗੀ ਜਿੱਥੇ ਕਰਤਾ ਚੈੱਕ, ਹਨਾ? ਠੀਕ ਹੈ, ਤੇ ਪਾਣੀ ਉਤਲਾ ਉਤਲਾ ਕੱਲਾ ਹਰਪ੍ਰੀਤ?
ਹਾਂ।
ਲੈ ਵੀ, ਆ ਦੇ ਪਾਣੀ ਇੱਥੇ ਚੰਗਾ ਹੈ।
ਚੰਗਾ ਆ ਖੂੰਜੇ 'ਚ ਤੈਨੂੰ ਮੈਂ ਦੱਸਿਆ ਮੋਟਰ ਲਾ ਲਓ। ਪੁਰਾਣਾ ਤੁਸੀਂ ਉਧਰ ਮੋਟਰ ਲਾਉਣੀ ਸੀ ਨਾ?
ਹਾਂ।
ਉੱਥੇ ਤੁਹਾਨੂੰ ਆਖਿਆ ਮੋਟਰ ਨਾ ਲਾਇਓ, ਇੱਥੇ ਮੋਟਰ ਲਾ ਲਓ।
ਠੀਕ ਹੈ।
ਤੁਸੀਂ ਉੱਥੇ ਮੋਟਰ ਲਾਉਣ ਨੂੰ ਫਿਰਦੇ ਸੀਗੇ।
ਹਾਂ।
ਨਾ ਕਾਲੇ? ਹਾਂ। ਹੁਣ ਇੱਥੇ ਆ ਖੂੰਜੇ 'ਚ, ਇੱਥੇ ਸਾਰਾ ਟਾਹਲੀ ਤੋਂ ਲੈ ਕੇ ਇੱਥੋਂ ਇੰਨਾ ਚੰਗਾ ਹੀ ਹੈ, ਜਦੋਂ ਮਰਜ਼ੀ ਲਾ ਲਿਓ।
ਲੈ ਵੀ ਪਾਣੀ ਚੈੱਕ ਕਰਤਾ ਅੱਜ।
ਕੋਈ ਚੱਕਰ ਹੀ ਨਹੀਂ ਹੈ। ਨਹੀਂ, ਪਾਈਪ ਲਾਈਨ ਨਹੀਂ ਪਾਉਣੀ।
ਤੇ ਸਾਡਾ ਵਾਹਣ ਮੰਨ ਲਓ ਕਿ ਵਿਹਲਿਆਂ ਵਰਗੇ ਨਰਮਾ ਹੀ ਸੀ ਬਈ ਇੱਥੇ, ਕਿਉਂਕਿ ਝੋਨਾ ਉੱਪਰਲੇ ਝੋਨਾ ਸੀਗਾ, ਪਾਣੀ ਸਾਡੇ ਮਾੜੇ ਸੀਗੇ।
ਤੇ ਪਾਣੀ ਕੁਛ ਤਜਰਬੇ ਬਹੁਤ ਕੁਛ ਕਰਨਾ ਪੈਂਦਾ, ਪਾਪੜ ਵੇਲਣੇ ਪੈਂਦੇ।
ਸਾਨੂੰ ਤਜਰਬੇ ਕਰਨੇ ਪੈਂਦੇ ਆ। ਕਰਕੇ ਪਾਪੜ ਵੇਲਣੇ ਪੈਂਦੇ ਆ ਨਾ। ਕਰਕੇ ਕੀ ਮਜਬੂਰ ਆ।
ਹੋਰ।
ਹੁਣ ਕਿੱਥੇ ਸਿੱਧੀ ਕੈਵਿਟੀ ਹੋਵੇ, ਬੋਰ ਲੱਗ ਗਏ ਤੇ ਪਾਣੀ ਚਕਾ ਕੇ।
ਸਹੀ ਹੈ।
ਆ ਖੂੰਜੇ ਜਾ ਕੇ ਤਾਂ ਭਾਵੇਂ ਦਾਗ ਵਾਲੀ ਗਾਂਢੀ ਬਣ।
ਯਾਰ ਪਤਾ ਨਹੀਂ ਕੀ ਗੱਲ ਆ, ਖੂੰਜੇ ਜਾ ਕੇ ਨਾ ਦੋਨੇ ਸਲਾਈਆਂ ਹੀ, ਆਹ ਦੇਖੋ ਉਹ ਵੀ।
ਉਹ ਮੁੰਡੇ ਨੇ ਆਪਦੀਆਂ ਤਿਆਰ ਕਰੀਆਂ, ਆਪਣੀਆਂ ਆਪਦੀਆਂ ਤਿਆਰ ਕਰੀਆਂ।
ਇਹ ਹੋਰ ਵਧੀਆ ਨੇ।
ਇਹ ਤਾਂ ਓਰੀਜਨਲ ਹੈ।
ਹਾਂ।
ਇਹ ਉਹਨੂੰ ਵਹਿਮ ਕਢਾਇਆ। ਉਹ ਕਹਿੰਦਾ ਇਹ ਹੋ ਨਹੀਂ ਸਕਦਾ। ਮੈਂ ਕਿਹਾ ਵੀ ਹੋ ਕਿਉਂ ਨਹੀਂ ਸਕਦਾ?
ਲੈ ਯਾਰ ਦੁਬਾਰੇ ਕਰ ਲੈਣਾ। ਹੁਣ ਆਹ ਮੁੱਠੀਆਂ ਦੇ ਉੱਤੇ ਚੱਲਾਂਗੇ ਆਪਾਂ, ਕਈ ਵਾਰ ਨਾ ਕਹਿੰਦੇ ਆ।
ਹਾਂ, ਵੀ ਕੋਈ ਆਪ ਹਲਾਊਗਾ ਜਾਂ ਹੱਥ ਮੇਰੇ ਦੇਖੀ ਹੈ।
ਹਾਂ, ਹਾਂ। ਦੇਖੀ ਚੱਲਿਓ। ਜੋ ਟਾਹਲੀ ਲੰਘ ਜਾਂਦੇ, ਪਤਾ ਨਹੀਂ ਕੀ ਗੱਲ, ਆਟੋਮੈਟਿਕ ਚੌੜੀਆਂ ਹੋ ਜਾਂਦੀਆਂ, ਪਤਾ ਨਹੀਂ ਕੀ ਚੱਕਰ ਹੈ।
ਹਲਾਉਂਦਾ ਤਾਂ ਨਹੀਂ ਨਾ?
ਨਾ ਨਾ, ਜਮੀ ਨਹੀਂ, ਉੱਥੇ ਹੀ ਆਪਾਂ ਦਿਖਾ ਰਹੇ ਸਾਰਾ।
ਲੈ, ਇਹ ਲੈ। ਲੈ।
ਲੈ ਹੋਊਗਾ, ਲੈ, ਹੈ ਨਾ?
ਹਾਂ, ਇਹ ਥੋੜਾ ਜਿਹਾ ਹੁਣ ਆਹ ਉਂਗਲ ਨਾਲ ਸਹਾਰਾ ਲੱਗਿਆ ਪਿਆ ਨਾ, ਇਹ ਤਾਂ ਚੱਕ ਲੈ, ਇੱਧਰ।
ਹਾਂ, ਹਾਂ।
ਲੈ। ਚੱਲ ਉਹ ਉੱਥੇ ਹੋਰ ਚੱਲ ਵੜਦੇ ਥੋੜਾ ਘਣਾ, ਕੀ ਚੰਗੀ ਆ ਜੀ। ਆ ਜਾ।
ਹਾਂ।
ਆ ਗਿਆ।
ਹਾਂ।
ਆ ਗਿਆ।
ਆ ਗਿਆ ਪਾਣੀ ਚੰਗਾ।
ਹਾਂ, ਲੈ ਚੱਲ। ਚੱਲ। ਉਹ ਖੂੰਜਾ ਵੀ ਕੱਢਣਾ ਸ਼ੱਕ ਨਹੀਂ। ਦੇਖ, ਲੈ, ਇੱਥੇ ਬਹੁਤ ਚੰਗਾ ਪਾਣੀ।
ਹਾਂ, ਸਹੀ ਹੈ ਬਾਈ।
ਹਾਂ।
ਮਤਲਬ ਜਮੀ ਦੂਜੇ ਲੋਟ ਕੱਟ।
ਜੇ ਜਿੰਨੀਆਂ ਪੁੱਠੀਆਂ ਮੁੜਨਗੀਆਂ, ਓਨਾ ਹੀ ਚੰਗਾ। ਤੇ ਜਿੰਨੀਆਂ ਇਹ ਮੂਹਰ ਨੂੰ ਚੌੜੀਆਂ ਹੋਣ, ਹਾਂ, ਓਨਾ ਹੀ ਨਰਮਾ ਪਾਣੀ।
ਖੁੱਲ੍ਹ ਜਾਣੀ, ਓਨਾ ਹੀ ਮਾੜਾ। ਅੱਛਾ।
ਹਾਂ, ਜਿੰਨਾ ਇਹ ਚੰਗਾ ਸਾਰਾ ਦੇ। ਆਪੇ ਹਲਦੀਆਂ ਆਪਦੇ ਸਹਾਰੇ ਨਾਲ ਇਹ।
ਇਹ ਬੜਾ ਯਾਰ,
ਇਹ ਤਜਰਬਾ ਨਾ ਇਹ। ਹਾਂ। ਸਿੱਖਣਾ ਪੈਂਦਾ।
ਬਾਈ, ਕਿਤਾਬਾਂ ਪੜ੍ਹੀਆਂ ਨਾ?
ਬਾਈ ਨੰਗੇ ਪੈਰੀਂ, ਹਾਂ, ਨੰਗੇ ਕਿਤਾਬਾਂ ਪੜ੍ਹੀਆਂ ਦੇ। ਹਾਂ। ਇਹ ਲੈ, ਇਹ ਲੈ।
ਇਹ ਕਿਤਾਬਾਂ ਪੜ੍ਹ ਕੇ, ਆ ਦੇ ਇੱਥੇ ਪਾਣੀ ਮਾੜਾ ਗਿਆ?
ਹਾਂ, ਮਾੜਾ ਆ ਗਿਆ ਦੇਖ।
ਆ ਲੈ ਵੀ ਆਹ ਤਜਰਬਾ ਜਿਹੜੇ ਸੱਚ ਅੱਜ ਤੁਹਾਡੇ ਸਾਹਮਣੇ ਸੱਚ ਕਰਤਾ। ਵੈਸੇ ਤਾਂ ਮੈਨੂੰ ਹਰਭਗਤ ਕਹਿੰਦਾ ਸੀ, ਕਹਿੰਦਾ ਬਾਈ ਬਣ ਕੇ ਯਾਰ ਵੀਡੀਓ ਨਾ ਪਾਈਂ ਹਨਾ, ਵੀ ਇਹ
ਵੀ ਚੱਲ, ਆ ਲੈ, ਦੇਖ, ਇਦੂੰ ਮਾੜਾ ਆ ਗਿਆ।
ਪਾਣੀ।
ਮੁੜ ਗਈ, ਦੇਖ ਇੱਧਰ। ਹਾਂ। ਨਹੀਂ ਦੇਖ।
ਹਾਂ, ਲੈ ਜਮੀ ਮੁੜ ਗਈ।
ਹਾਂ, ਨਰਮ ਆ ਗਿਆ ਪਾਣੀ। ਦੇਖ, ਦੁਬਾਰੇ ਇੱਥੋਂ ਕਰ ਦਿੰਦੇ ਸਟਾਰਟ। ਆ ਦੇਖ, ਖੜ ਜਾ ਇੱਕ ਮਿੰਟ। ਇਹ ਲਵਾਂ ਨਾ ਉੱਤੇ ਧਰਾਂ।
ਹਾਂ।
ਇਹ ਲੈ।
ਹਾਂ।
ਲੈ, ਖੜਦੀਆਂ ਨਹੀਂ ਮੇਰੇ ਕੀ ਸਾਰੇ ਲੈ।
ਹਾਂ।
ਨਹੀਂ, ਮੈਂ ਕੁਛ ਵੀ ਛੇੜਦਾ ਨਹੀਂ। ਆ ਦੇਖ ਲੈ, ਮੇਰੇ ਹੱਥਾਂ 'ਚ ਨਹੀਂ ਕੁਛ, ਕੁਛ ਨਹੀਂ, ਕੱਲੀਆਂ ਸਿਰਫ ਟਾਹਣੀਆਂ। ਲੈ, ਆਪਾਂ ਹੋਰ ਧਰ ਦਨੇ ਦੁਬਾਰੇ ਉੱਤੇ ਚੱਕ ਲੈ, ਚੱਲ ਇੱਥੋਂ ਪਤਾ ਲੱਗ ਜੂ।
ਸਹੀ ਹੈ, ਸਹੀ ਹੈ ਨਾ।
ਲੈ।
ਅਸੀਂ ਸੋਚਦੇ ਇੱਥੇ ਪਾਣੀ ਚੰਗਾ, ਇੱਥੇ ਪਾਣੀ ਮਾੜਾ ਦਿਖਾ ਰਹੀਆਂ ਇਹ।
ਮਾੜਾ ਦਿਖਾ ਰਹੀਆਂ।
ਚਲੋ ਵੀਡੀਓ ਸ਼ੇਅਰ ਕਰ ਦਿਓ ਬਾਈ, ਜਾਣਕਾਰੀ ਵਾਸਤੇ ਵੀਡੀਓ ਪਾਈ ਆਪਾਂ।
ਹਾਂ।
ਹੈ ਨਾ?
ਠੀਕ ਆ, ਹਾਂ।